Fazilka ਦੇ ਪਿੰਡ ਮੰਡੀ ਹਜੂਰ ਸਿੰਘ ਦੇ ਨਰੇਗਾ ਮਜ਼ਦੂਰਾਂ ਨੇ ਮਨਰੇਗਾ ਕਾਂਗਰਸ ਸੈੱਲ ਪੰਜਾਬ ਦੇ ਸਹਿਯੋਗ ਨਾਲ ਬੀਡੀਪੀਓ ਦਫ਼ਤਰ Fazilka 'ਚ ਧਰਨਾ ਪ੍ਰਦਰਸ਼ਨ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਨਰੇਗਾ ਤਹਿਤ ਉਹਨਾਂ ਦੀ ਮੰਗ ਮੁਤਾਬਕ ਕੰਮ ਨਹੀਂ ਦਿੱਤਾ ਜਾ ਰਿਹਾ, ਜਿਸ ਤੇ ਚਲਦਿਆਂ ਉਹਨਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਉਹਨਾਂ ਨੂੰ ਨਰੇਗਾ ਤਹਿਤ ਕੰਮ ਦੇਣ ਦੀ ਮੰਗ ਕੀਤੀ ਹੈ।
ਧਰਨਾ ਮਨਰੇਗਾ ਕਰਕੇ ਲਾਇਆ ਜੀ। ਸਾਨੂੰ ਅੱਗੇ 15 ਦਿਨ ਡਿਮਾਂਡ ਭਰੀ, ਇਹਨਾਂ ਲਾਰੇ ਲਾਏ ਰੱਖੇ, ਡਿਮਾਂਡ ਨਹੀਂ ਕੱਢੀ ਜੀ। ਫਿਰ ਅਸੀਂ 30 ਤੇ 30 ਦਿਨ ਦੀ ਭਰੀ, ਫਿਰ ਇਹਨਾਂ ਨੇ ਲਾਰੇ ਲਾਏ, ਫਿਰ ਵੀ ਡਿਮਾਂਡ ਨਹੀਂ ਦੇ ਕੇ ਕੱਢਦੇ ਪਏ। ਸੈਕਟਰੀ ਸਾਹਿਬ ਅੱਜ ਈਪੀਓ ਸਾਹਿਬ ਭੱਜ ਗਏ ਨੇ, ਗੱਲ ਕਰਦੇ ਕਰਦੇ ਵਿੱਚੇ ਛੱਡ ਕੇ ਕੁਰਸੀ, ਕਿਉਂਕਿ ਉਹ ਇਹ ਸਾਰੀ ਰਲੀ ਮਿਲੀ ਸਰਕਾਰ ਹੋਈ ਪਈ ਇਕੱਠੀ, ਵੀ ਸੁਣਵਾਈ ਨਹੀਂ ਕਰ ਰਿਹਾ ਸਾਡੀ ਕੰਮ ਵਾਲੇ ਬੰਦਿਆਂ ਦੀ। ਤੇ ਜਿਹੜੇ ਕੀ ਪੈਸਾ ਦੇ ਰਹੇ ਨੇ ਸਰਪੰਚ ਵੱਲੋਂ ਜਾਂ ਇਹ ਪੈਸਾ ਖਾ ਰਹੇ ਨੇ ਜਿਨ੍ਹਾਂ ਕੋਲੋਂ, ਉਹਨਾਂ ਦਾ ਕੰਮ ਡਿਮਾਂਡ ਨਿਕਲ ਜਾਂਦੀ ਜੀ, ਉਹਨਾਂ ਵਾਸਤੇ ਬਜਟ ਵੀ ਨਿਕਲ ਜਾਂਦੇ ਨੇ ਤੇ ਜਿਹੜਾ ਗਰੀਬ ਬੰਦਾ ਉਹਦੀ ਕੋਈ ਬਜਟ ਨਹੀਂ ਕੱਢ ਰਹੇ। ਤੇ ਮਰਿਆਂ ਦੇ ਕਢਵਾਣੇ ਹੋਣ ਤੇ ਬਿਲਕੁਲ ਪੈਸਾ ਲੈਣਗੇ ਤੇ ਕੱਢ ਦੇਣਗੇ, ਵੀ ਜਿੰਦੇ ਬੰਦੇ ਦਾ ਇਹਨਾਂ ਕੋਲ ਕੋਈ ਕੰਮ ਨਹੀਂ ਹੈਗਾ ਜੀ, ਕਿਉਂਕਿ ਗਰੀਬ ਬੰਦਾ ਸਿਰਫ ਇਹ ਹੱਕ ਹੈਗਾ ਆਪਣਾ ਨਰੇਗਾ ਦਾ ਕੰਮ, ਉਹ ਹੀ ਅਸੀਂ ਮੰਗਣ ਆਨੇ ਆ। ਕਦੀ ਅਸੀਂ ਧਰਨੇ ਤੇ ਬੈਠ ਜਾਂਦੇ ਹਾਂ ਤੇ ਕਦੀ ਸਾਨੂੰ ਊਂ ਲਾਰੇ ਲਾ ਕੇ ਭਜਾ ਦਿੰਦੇ ਨੇ। 3 ਤਰੀਕ ਦੀ ਕੀਤੀ ਹੈ ਜੀ, ਹੁਣ ਵੀ ਵੇਟ ਕਰ ਕਰਕੇ ਅੱਜ ਮਜਬੂਰਨ ਸਾਨੂੰ ਧਰਨਾ ਲਾਣਾ ਪਿਆ ਜੀ। ਜੇ ਇਸ ਤੋਂ ਬਾਅਦ ਸਾਨੂੰ ਅਗਾਂਹ ਵੀ ਨਹੀਂ ਸੋਮਵਾਰ ਤੱਕ ਦਿੰਦੇ ਡਿਮਾਂਡ, ਤਾਂ ਅਸੀਂ ਪੁਲ ਜਾਮ ਕਰ ਦਿਆਂਗੇ ਜੀ।
ਅੱਜ ਕਿਹਦੇ ਨਾਲ ਗੱਲ ਹੋਈ ਤੁਹਾਡੀ?
ਅੱਜ ਹੀ ਇੱਕ ਨਾਮ ਦਾ ਈਪੀਓ ਨਾਲ, ਉਹ ਵੀ ਕੁਰਸੀ ਬੀਡੀਪੀ ਈਪੀਓ ਨਾਲ ਮਿਲੇ ਆ, ਕੋਈ ਸੁਣਾਈ ਨਹੀਂ ਕੀਤੀ, ਉਲਟੇ ਕੁਰਸੀਆਂ ਹੀ ਛੱਡ ਕੇ ਭੱਜ ਜਾਂਦੇ ਨੇ। ਹੁਣ ਕਿਹਾ ਨੇ ਸ਼ਾਮ ਨੂੰ ਸੋਮਵਾਰ ਤੱਕ ਤਸੱਲੀ ਦੇਣ ਮਾੜੀ ਜਿਹੀ ਦਿੰਦੇ ਨੇ, ਬਾਕੀ ਸਾਨੂੰ ਚਾਂਸ ਨਹੀਂ ਲੱਗਦਾ ਜੀ।
ਮੰਗ ਕੀ ਤੁਹਾਡੀ?
ਅਸੀਂ ਸਾਡੀ ਮੰਗ ਇਹ ਹੈ ਸਾਨੂੰ ਕੰਮ ਦਿੱਤਾ ਜਾਵੇ।
ਸਾਨੂੰ ਕੰਮ ਮਿਲਾ ਜਾਵੇ, ਨਰੇਗਾ ਬਾਰੇ ਲਾਇਆ ਧਰਨਾ। ਸਾਨੂੰ ਕੋਈ ਕੰਮ ਨਹੀਂ ਸਰਪੰਚ ਨੇ ਦਿੱਤਾ, ਕੋਈ ਸਾਡੇ ਸਾਈਨ ਨਹੀਂ ਉਹਨੇ ਕਰਕੇ ਦਿੱਤੇ। ਦੋ ਵਾਰੀ ਡਿਮਾਂਡ ਭਰ ਚੁੱਕੇ ਹਾਂ। ਇੱਕ ਵਾਰੀ 15 ਦਿਨਾਂ ਦੀ ਭਰੀ ਸੀ, ਉਹਨੇ ਨਹੀਂ ਸਾਨੂੰ ਸਾਈਨ ਕਰਕੇ ਦਿੱਤੇ। ਫਿਰ ਅਸੀਂ ਮਹੀਨੇ ਦੀ ਭਰੀ ਸੀ ਡਿਮਾਂਡ, ਫਿਰ ਉਹਦੇ ਤੇ ਵੀ ਉਹਨੇ ਨਹੀਂ ਕੀਤੇ। ਫਿਰ ਉਹਨਾਂ ਦੁਬਾਰਾ ਤੀਜੀ ਵਾਰ ਉਹਨਾਂ ਬੁਲਾ ਲਿਆ, ਸੈਕਟਰੀ ਗਿਆ ਸੀ, ਉੱਥੇ ਡਿਮਾਂਡ ਭਰੀ। ਸਾਡੇ ਸਾਰੇ 55 ਕਾਰਡ ਹੈਗਾ ਸੀ, ਸਾਰਿਆਂ ਨੇ ਅਸੀਂ ਡਿਮਾਂਡ ਭਰਾਈ ਸੀ ਤੇ ਉਹਦੇ ਵਿੱਚ ਉਹਨਾਂ ਕੋਈ ਸਾਡਾ ਹੱਲ ਅਜੇ ਨਹੀਂ ਕੀਤਾ। ਅਸੀਂ ਤਾਂ ਮੰਗਣੇ ਸਰਕਾਰ ਤੋਂ ਵੀ ਸਾਨੂੰ ਕੰਮ ਮਿਲਾ ਜਾਵੇ, ਗਰੀਬ ਘਰ ਅੱਗੇ ਨੇ ਵਿਚਾਰੇ, ਰੁਜ਼ਗਾਰ ਵਾਲਾ ਕੰਮ ਮਿਲਾ ਜਾਵੇ ਬਸ। ਸਰਪੰਚ ਨਾਲ ਹੋਈ ਸੀ, ਉਹਨਾਂ ਦੇ ਬੰਦੇ ਮੰਨ ਲਓ ਸਾਡੀ ਵੀ ਵੀਰਾਂ ਦੀ ਹੋਈ ਸੀ ਵੀ ਉਹਨਾਂ ਕਿਹਾ ਸੀ ਤੁਸੀਂ ਡਿਮਾਂਡ ਪਹਿਲਾਂ ਕਿਉਂ ਭਰੀ, ਜਦੋਂ ਅਸੀਂ ਭਰ ਲਈ ਤੇ ਦੁਬਾਰਾ ਫਿਰ ਥੋੜਾ ਸਾ ਭਰਨੀ ਸੀ ਡਿਮਾਂਡ। ਇਹ ਮੰਗ ਸਾਨੂੰ ਤੇ ਪ੍ਰਸ਼ਾਸਨ ਕੋਲ ਹੈਗੀ ਵੀ ਅਸੀਂ ਕੰਮ ਮੰਗਣੇ, ਸਾਨੂੰ ਕੰਮ ਮਿਲਾ ਜਾਵੇ।
ਧਰਨਾ ਇਸ ਤਰ੍ਹਾਂ ਲਾਇਆ ਗਿਆ ਜੀ ਵੀ ਸਾਨੂੰ ਮਜਬੂਰ ਕੀਤਾ ਗਿਆ ਤਾਂ ਹੀ ਧਰਨਾ ਲੱਗਿਆ ਜੀ। ਨਰੇਗਾ ਦੇ ਤਹਿਤ ਸਾਨੂੰ ਕੰਮ ਨਹੀਂ ਮਿਲ ਰਿਹਾ, 56 ਲਾਭਪਾਤਰੀਆਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ।
ਕੰਮ ਕਿਸ ਕਰਕੇ ਨਹੀਂ ਦਿੱਤਾ ਜਾ ਰਿਹਾ? ਕੋਈ ਗੱਲਬਾਤ ਹੋਈ ਤੁਹਾਡੀ ਅਧਿਕਾਰੀ?
ਰਾਜਨੀਤੀ ਖੇਡ ਖੇਡੀ ਜਾ ਰਹੀ ਹੈ ਤੇ
ਕਿੰਨਾ ਵੱਲੋਂ ਖੇਡੀ ਜਾ ਰਹੀ ਹੈ?
ਸਰਪੰਚ ਸਾਹਿਬ ਵੱਲੋਂ।
ਤੇ ਤੁਹਾਡੀ ਅਧਿਕਾਰੀਆਂ ਨਾਲ ਗੱਲਬਾਤ ਹੋਈ?
ਸਾਡੇ ਅਧਿਕਾਰੀਆਂ ਨਾਲ ਗੱਲ ਹੋਈ ਹੈ, ਬੀਡੀਪੀਓ ਨਾਲ ਵੀ ਲਗਾਤਾਰ ਹੀ ਕੰਟੀਨਿਊ ਅੱਜ 15 ਦਿਨ 20 ਦਿਨ ਹੋ ਗਏ ਜੀ ਸਾਡੀ ਗੱਲ ਚੱਲਦਿਆਂ ਨੂੰ। ਰੋਜ਼ ਹੀ ਦਫ਼ਤਰਾਂ ਦੇ ਅਸੀਂ ਗੇੜੇ ਚੱਕਰ ਕੱਟੀ ਦੇ ਨੂੰ ਤੇ ਕੋਈ ਗੱਲ ਨਹੀਂ ਹੋ ਰਹੀ, ਸਾਡੀ ਸੁਣਵਾਈ ਨਹੀਂ ਹੋ ਰਹੀ। ਵੀਡੀਓ ਸਾਹਿਬ ਨੇ ਅੱਜ ਤੇ ਏਪੀਓ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਕਿ ਸੋਮਵਾਰ ਤੱਕ ਤੁਹਾਡਾ ਕੰਮ ਚਲਾਇਆ ਜਾਵੇਗਾ। ਜੇਕਰ ਨਹੀਂ ਚਲਾਇਆ ਜਾਂਦਾ ਤਾਂ ਫਿਰ ਸਾਡਾ ਜਿਹੜਾ ਅਗਲਾ ਪ੍ਰੋਸੈਸ ਹੋਵੇਗਾ, ਫਿਰ ਅਸੀਂ ਪੁਲ ਜਾਮ ਕਰਾਂਗੇ।
ਅੱਜ ਅਸੀਂ ਇੱਕ ਮੰਡੀ ਹਜੂਰ ਪਿੰਡ ਬਲਾਕ Fazilka ਦੇ ਵਿੱਚ ਪੈਂਦਾ, ਇਹਦਾ ਸਾਡੇ ਕੋਲੇ ਮਸਲਾ ਇੱਕ ਧਿਆਨ ਚ ਆਇਆ ਸੀ। 2-3 ਮਹੀਨੇ ਤੋਂ ਮਸਲਾ ਲਟਕ ਰਿਹਾ ਇਹਨਾਂ ਦਾ ਮਨਰੇਗਾ ਸੰਬੰਧੀ, ਜਿਹਦੇ ਵਿੱਚ ਇਹਨਾਂ ਨੂੰ ਕੰਮ ਨਹੀਂ ਦਿੱਤਾ ਯਾਰ। ਜਿਹੜੇ ਪਿੰਡ ਦਾ ਸਰਪੰਚ ਹੈ ਜਾਂ ਕੋਈ ਜੀਆਰਐਸ ਹੈ ਇਹਨਾਂ ਦਾ, ਉਹ ਇਹਨਾਂ ਨਾਲ ਵਿਤਕਰਾ ਕਰ ਰਿਹਾ। ਉਹਦੇ ਸੰਬੰਧ ਵਿੱਚ ਸਾਡੇ ਕੋਲ ਇਹ ਸ਼ਿਕਾਇਤ ਗਈ ਸੀ ਤੇ ਅੱਜ ਅਸੀਂ, ਮੈਂ ਤੇ ਮੇਰੇ ਪੰਜਾਬ ਦੇ ਪ੍ਰਧਾਨ ਨੇ ਜਿਹੜੇ ਸਰਦਾਰ ਲਛਮਣ ਸਿੰਘ ਜੀ, ਆਪਣੇ ਹਾਈ ਕੋਰਟ ਦੇ ਵਕੀਲ ਸਾਹਿਬ ਵੀ ਨੇ, ਤੇ ਗੁਰਪ੍ਰੀਤ ਸਿੰਘ ਜੀ ਸਕੱਤਰ ਨੇ ਸਾਡੇ ਪੰਜਾਬ ਦੇ, ਅਸੀਂ ਉਰੇ ਟੀਮ ਲੈ ਕੇ ਆਏ ਸੀ ਤੇ ਬੀਡੀਪੀਓ ਸਾਹਿਬ ਨੂੰ ਮਿਲੇ ਆ। ਬੀਡੀਪੀਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਮੈਂ ਸੋਮਵਾਰ ਮਸਟਰੋਲ ਕਰ ਦੂੰਗਾ, ਪਰ ਮੈਨੂੰ ਨਹੀਂ ਲੱਗਦਾ ਵੀ ਇਹ ਸੋਮਵਾਰ ਮਸਟਰੋਲ ਕੱਢਣਗੇ। ਅੱਜ ਉਸ ਤੋਂ ਬਾਅਦ ਜਦੋਂ ਨਾ ਕੋਈ ਗੱਲਬਾਤ ਸੁਣੀ ਗਈ ਤਾਂ ਅਸੀਂ ਡੀਸੀ ਸਾਹਿਬ ਨੂੰ ਵੀ ਅੱਜ ਇੱਕ ਸੁਨੇਹਾ ਦੇਣ ਆਏ ਆ। ਅਗਰ ਇਹਨਾਂ ਨੂੰ ਸੋਮਵਾਰ ਤੱਕ ਮਸਟਰੋਲ ਨਾ ਦਿੱਤਾ ਗਿਆ ਤਾਂ ਫਿਰ ਇਹ ਨਾ ਹੋਵੇ ਸਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਵੇ। ਇਹਨਾਂ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ, ਜਦੋਂ ਕਿ ਮਨਰੇਗਾ ਕੋਈ ਸਰਪੰਚ ਦੇ ਘਰ ਦੀ ਨਹੀਂ ਹੈਗੀ, ਸੈਂਟਰ ਦੀ ਹੈ। ਅਗਰ ਜੇ ਕਿਸੇ ਵੀ ਪਿੰਡ ਦੇ ਵਿੱਚ ਕੋਈ ਸਰਪੰਚ ਕੰਮ ਨਹੀਂ ਦਿੱਤਾ ਜਾਂਦਾ, ਜੇ ਕੰਮ ਦੀ ਡਿਮਾਂਡ ਬੀਡੀਪੀਓ ਨੂੰ ਵੀ ਭੇਜੀ ਜਾਵੇ, ਸਰਪੰਚ ਨਹੀਂ ਲੈਂਦਾ ਤਾਂ ਬੀਡੀਪੀਓ ਨੂੰ ਅਧਿਕਾਰ ਹੈ, ਬੀਡੀਪੀਓ ਆਪਦੇ ਉਹ ਤੇ ਕਢਾ ਸਕਦਾ ਹੈ। ਪਰ ਇਹਨਾਂ ਨੇ ਨਹੀਂ, ਜੇਕਰ 15 ਦਿਨ ਟੱਪ ਜਾਣ ਤਾਂ 15 ਦਿਨਾਂ ਤੋਂ ਬਾਅਦ, 15 ਦਿਨਾਂ ਦੀ ਇਹਦਾ ਐਸਟੀਮੇਟ ਹੁੰਦਾ ਮਨਰੇਗਾ ਦੀ ਡਿਮਾਂਡ ਜਿਹੜੀ 15 ਦਿਨਾਂ ਦੇ ਵਿੱਚ ਕੰਮ ਨਾ ਦਿੱਤਾ ਜਾਵੇ ਤਾਂ ਉਹਨੂੰ ਅੱਧੀ ਦਿਹਾੜੀ ਦੇਣੀ ਪੈਂਦੀ। ਪਰ ਤਿੰਨ ਵਾਰ ਇਹਨਾਂ ਨੇ ਡਿਮਾਂਡ ਬੀਡੀਪੀਓ ਦਫ਼ਤਰ ਪਹੁੰਚਾਈ ਹੈ, ਰਜਿਸਟਰੀਆਂ ਵੀ ਕਰਾਈਆਂ ਨੇ। ਅਗਰ ਜੇ ਸੋਮਵਾਰ ਨੂੰ ਅੱਜ ਲਾਸਟ ਪੁਆਇੰਟ ਜੇ ਇਹਨਾਂ ਨੇ ਨਾ ਦਿੱਤਾ ਤਾਂ ਅਸੀਂ ਹਾਈ ਕੋਰਟ ਦਾ ਰੁਖ ਕਰਾਂਗੇ।
ਅਸੀਂ ਮੰਡੀ ਹਜੂਰ ਸਿੰਘ ਦੇ ਕਾਮਿਆਂ ਨੂੰ ਕੰਮ ਨਾ ਮਿਲਣ ਦੇ ਸੰਬੰਧ ਦੇ ਵਿੱਚ Fazilka ਆਏ ਹਾਂ। ਇਹ ਕਾਮੇ ਪਿਛਲੇ 3 ਮਹੀਨਿਆਂ ਤੋਂ ਡਿਮਾਂਡ ਦੇ ਰਹੇ ਨੇ, ਪਰ ਪਿੰਡ ਦਾ ਸਰਪੰਚ ਇੰਨਾ ਅਡਾਮੈਂਟ ਹੈ, ਇੰਨਾ ਅੜਿਆ ਹੋਇਆ ਹੈ ਕਿ ਮੈਂ ਕਿਸੇ ਵੀ ਕੀਮਤ ਤੇ ਇਹਨਾਂ ਨੂੰ ਕੰਮ ਨਹੀਂ ਦੇਣਾ। ਮੈਂ ਨਿੱਜੀ ਰੂਪ ਦੇ ਵਿੱਚ ਵੀ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਜੀ ਇਹ ਸਾਡੀ ਵਿਰੋਧੀ ਪਾਰਟੀ ਦੇ ਨੇ, ਇਸ ਕਰਕੇ ਅਸੀਂ ਆਪਦੇ ਹਿਸਾਬ ਨਾਲ ਕੰਮ ਦੇਣਾ, ਜਿਹਨੂੰ ਕੰਮ ਦੇਣਾ ਉਹਨਾਂ ਨੂੰ ਦੇਣਾ। ਬੀਡੀਪੀਓ ਸਾਹਿਬ ਨੂੰ ਵੀ ਮਿਲੇ ਆ, ਬੀਡੀਪੀਓ ਸਾਹਿਬ ਨਾਲ ਵਧੀਆ ਮਾਹੌਲ ਦੇ ਵਿੱਚ ਗੱਲ ਹੋਈ ਹੈ। ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਸੋਮਵਾਰ ਤੱਕ ਇਹਨਾਂ ਦਾ ਜਿਹੜਾ ਹੈਗਾ ਮਸਤੌਲ ਕੱਢ ਕੇ ਦੇਵਾਂਗੇ। ਆਸ ਹੈ ਕਿ ਉਹ ਆਪਦੇ ਬਚਨ ਤੇ ਪੂਰੇ ਰਹਿਣਗੇ। ਹੁਣ ਅਸੀਂ ਜ਼ਿਲ੍ਹਾ ਡਿਪਟੀ ਕਮਿਸ਼ਨਰ Fazilka ਦੇ ਦਫ਼ਤਰ ਖੜੇ ਆ, ਉਹਨਾਂ ਨਾਲ, ਮੈਡਮ ਸੰਧੂ ਨਾਲ ਵੀ ਗੱਲ ਕਰਨ ਦੇ ਆਏ ਆ ਤਾਂ ਕਿ ਹਰੇਕ ਅਧਿਕਾਰੀ ਤੱਕ ਇਹਨਾਂ ਦੀ ਜਿਹੜੀ ਮੰਗ ਹੈ ਉਹ ਪਹੁੰਚ ਸਕੇ। ਏਡੀ ਸਾਹਿਬ ਨਾਲ ਅਸੀਂ ਮਿਲਣ ਦੀ ਕੋਸ਼ਿਸ਼ ਕੀਤੀ ਸੀ ਪਹਿਲਾਂ, ਉਹ ਬੀਡੀਪੀਓ ਦਫ਼ਤਰ ਵੀ ਸੀ ਗਏ, ਅਸੀਂ ਉੱਥੇ ਮਿਲਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਉੱਥੇ ਵੀ ਕੋਈ ਰਿਸਪੌਂਸ ਨਹੀਂ ਦਿੱਤਾ। ਫਿਰ ਅਸੀਂ ਉਹਨਾਂ ਦੇ ਦਫ਼ਤਰ, ਏਡੀਸੀ ਦੇ ਦਫ਼ਤਰ ਵੀ ਗਏ, ਉੱਥੇ ਵੀ ਉਹ ਕਾਹਲੀ ਨਾਲ ਨਿਕਲਿਆ ਕਿ ਅਸੀਂ ਮੀਟਿੰਗ ਚੱਲੇ ਆ। ਹੁਣ ਸ਼ਾਇਦ ਉਹ ਡੀਸੀ ਸਾਹਿਬ ਨਾਲ ਮੀਟਿੰਗ 'ਚ ਹੈ। ਅਸੀਂ ਉਹਨਾਂ ਨੂੰ ਵੀ ਮਿਲਾਂਗੇ, ਡੀਸੀ ਸਾਹਿਬ ਨੂੰ ਵੀ ਮਿਲਾਂਗੇ, ਇਹਨਾਂ ਦੀ ਜਿਹੜੀ ਸਮੱਸਿਆ ਆ ਉਹ ਹੱਲ ਕਰਵਾਉਣ ਦੀ ਕੋਸ਼ਿਸ਼ ਕਰਾਂਗੇ। ਇਸ ਗੱਲ ਤੇ ਮਤਲਬ ਇੱਥੇ ਆ ਕੇ ਇਹ ਪਤਾ ਲੱਗਿਆ ਕਿ ਜਿਹੜੇ ਇੱਥੋਂ ਦੇ ਅਧਿਕਾਰੀ ਨੇ ਉਹ ਇਹ ਕਹਿੰਦੇ ਨੇ ਵੀ ਤੁਸੀਂ ਐਮਐਲਏ ਸਾਹਿਬ ਤੋਂ ਫੋਨ ਕਰਾਓ। ਅਸੀਂ ਇਸ ਪੱਖ ਦੇ ਆਂ ਕਿ ਐਮਐਲਏ ਸਭ ਦਾ ਸਾਂਝਾ ਹੁੰਦਾ ਹੈ, ਸਰਪੰਚ ਸਭ ਦਾ ਸਾਂਝਾ ਹੁੰਦਾ ਹੈ, ਅਧਿਕਾਰੀਆਂ ਨੇ ਆਪਣਾ ਕੰਮ ਕਰਨਾ ਹੁੰਦਾ ਹੈ। ਅਧਿਕਾਰੀ ਕਿਸੇ ਨੂੰ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਮਤਲਬ ਐਮਐਲਏ ਸਾਹਿਬ ਤੋਂ ਫੋਨ ਕਰੋ। ਇਹ ਇਹਨਾਂ ਦਾ ਫੰਡਾਮੈਂਟਲ ਰਾਈਟ ਹੈ, ਇਹਨਾਂ ਨੂੰ ਕੰਮ ਮਿਲਣਾ ਚਾਹੀਦਾ।